ਅੱਜ ਦੇ ਹਾਲਾਤ ਨਸ਼ੇ ਦੇ ਵਿੱਚ ਘਰਾਂ ਦੇ ਘਰ ਬਰਬਾਦ ਹੁੰਦੇ ਜਾ ਰਹੇ ਨੇ, ਪਰਿਵਾਰਾਂ ਦੇ ਪਰਿਵਾਰ ਬਰਬਾਦ ਹੁੰਦੇ ਜਾ ਰਹੇ ਨੇ। ਇੱਕ ਭੈਣ ਝੋਲੀ ਅੱਡ ਕੇ ਆਪਣੇ ਵੀਰ ਦੇ ਅੱਗੇ ਨਸ਼ੇ ਤੋਂ ਬਚਣ ਵਾਸਤੇ ਤਰਲਾ ਪਾ ਰਹੀ ਹੈ। ਜਿਹੜਾ ਤਰਲਾ ਭੈਣ ਨੇ ਪਾਇਆ ਹੈ, ਉਹ ਮੇਰੇ ਸਾਥੀ ਆਪ ਜੀ ਦੇ ਨਾਲ ਕਵਿਤਾ ਵਿੱਚ ਹੀ ਇਉਂ ਬਿਆਨ ਕਰ ਰਹੇ।
ਵੀਰਿਆ ਵੇ ਵੀਰਿਆ, ਸੁਣ ਮੇਰੇ ਹੀਰਿਆ।
ਰਹੀਂ ਨਸ਼ਿਆਂ ਦੇ ਕੋਲੋਂ ਵੀਰਾ ਦੂਰ, ਭੈਣ ਤੇਰੀ ਤੈਨੂੰ ਆਖਦੀ। ਵੀਰਿਆ ਵੇ ਵੀਰਿਆ, ਸੁਣ ਮੇਰੇ ਹੀਰਿਆ।
ਨਸ਼ਿਆਂ ਨੇ ਘਰ ਕੀਤੇ ਕਈ ਬਰਬਾਦ ਵੇ, ਗਿਣਤੀ ਨਾ ਕੋਈ, ਇਹ ਤਾਂ ਬਹੁਤ ਬੇਹਿਸਾਬ ਵੇ।
ਓ ਨਸ਼ਿਆਂ ਨੇ ਘਰ ਕਈ ਕੀਤੇ ਬਰਬਾਦ ਵੇ, ਗਿਣਤੀ ਨਾ ਕੋਈ, ਇਹ ਤਾਂ ਬਹੁਤ ਬੇਹਿਸਾਬ ਵੇ।
ਉਹਨਾਂ ਭੈਣਾਂ ਦਾ ਕੀ ਦੱਸ ਤੂੰ ਕਸੂਰ, ਭੈਣ ਤੇਰੀ ਤੈਨੂੰ ਆਖਦੀ।
ਰਹੀਂ ਨਸ਼ਿਆਂ ਦੇ ਕੋਲੋਂ ਵੀਰਾ ਦੂਰ, ਭੈਣ ਤੇਰੀ ਤੈਨੂੰ ਆਖਦੀ। ਵੀਰਿਆ ਵੇ ਵੀਰਿਆ, ਸੁਣ ਮੇਰੇ ਹੀਰਿਆ।
ਬੁੱਢੇ ਮਾਂ ਬਾਪ ਦਾ ਤੂੰ ਰੱਖੀਂ ਵੀਰਾ ਖਿਆਲ ਵੇ, ਵਿੱਚ ਆ ਬੁਢੇਪੇ ਨਹੀਂ ਤਾਂ ਹੋ ਜੂ ਬੁਰਾ ਹਾਲ ਵੇ।
ਓ ਬੁੱਢੇ ਮਾਂ ਬਾਪ ਦਾ ਤੂੰ ਰੱਖੀਂ ਵੀਰਾ ਖਿਆਲ ਵੇ, ਵਿੱਚ ਆ ਬੁਢੇਪੇ ਨਹੀਂ ਤਾਂ ਹੋ ਜੂ ਬੁਰਾ ਹਾਲ ਵੇ।
ਕਰੀਂ ਅੱਖੀਆਂ ਤੋਂ ਇਹਨਾਂ ਨੂੰ ਨਾ ਦੂਰ, ਭੈਣ ਤੇਰੀ ਤੈਨੂੰ ਆਖਦੀ।
ਰਹੀਂ ਨਸ਼ਿਆਂ ਦੇ ਕੋਲੋਂ ਵੀਰਾ ਦੂਰ, ਭੈਣ ਤੇਰੀ ਤੈਨੂੰ ਆਖਦੀ। ਵੀਰਿਆ ਵੇ ਵੀਰਿਆ, ਸੁਣ ਮੇਰੇ ਹੀਰਿਆ।
ਨਸ਼ਿਆਂ ਦੀ ਜਿਨ੍ਹਾਂ ਉੱਤੇ ਪਈ ਬੁਰੀ ਮਾਰ ਵੇ, ਦੁਨੀਆ ਦੇ ਵਿੱਚ ਵੀਰਾ ਖਾਧੀ ਉਹਨਾਂ ਹਾਰ ਵੇ।
ਓ ਨਸ਼ਿਆਂ ਦੀ ਜਿਨ੍ਹਾਂ ਉੱਤੇ ਪਈ ਬੁਰੀ ਮਾਰ ਵੇ, ਦੁਨੀਆ ਦੇ ਵਿੱਚ ਵੀਰਾ ਖਾਧੀ ਉਹਨਾਂ ਹਾਰ ਵੇ।
ਵਿੱਚ ਨਸ਼ਿਆਂ ਦੇ ਹੋ ਗਏ ਚੂਰੋ ਚੂਰ, ਭੈਣ ਤੇਰੀ ਤੈਨੂੰ ਆਖਦੀ।
ਰਹੀਂ ਨਸ਼ਿਆਂ ਦੇ ਕੋਲੋਂ ਵੀਰਾ ਦੂਰ, ਭੈਣ ਤੇਰੀ ਤੈਨੂੰ ਆਖਦੀ। ਵੀਰਿਆ ਵੇ ਵੀਰਿਆ, ਸੁਣ ਮੇਰੇ ਹੀਰਿਆ।
ਗੁਰਾਂ ਤਾਈਂ ਵੀਰਿਆ ਮੈਂ ਕਰੂੰ ਅਰਦਾਸ ਵੇ, ਸੱਜ ਜਾ ਤੂੰ ਸਿੰਘ ਵੀਰਾ ਮੇਰੀ ਦਿਲੀ ਖਾਸ ਵੇ।
ਓ ਗੁਰਾਂ ਤਾਈਂ ਵੀਰਿਆ ਮੈਂ ਕਰੂੰ ਅਰਦਾਸ ਵੇ, ਸੱਜ ਜਾ ਤੂੰ ਸਿੰਘ ਵੀਰਾ ਮੇਰੀ ਦਿਲੀ ਖਾਸ ਵੇ।
ਗੁਰੂ ਸੁਣੇਗਾ ਇਹ ਬੇਨਤੀ ਜ਼ਰੂਰ, ਭੈਣ ਤੇਰੀ ਤੈਨੂੰ ਆਖਦੀ।
ਰਹੀਂ ਨਸ਼ਿਆਂ ਦੇ ਕੋਲੋਂ ਵੀਰਾ ਦੂਰ, ਭੈਣ ਤੇਰੀ ਤੈਨੂੰ ਆਖਦੀ। ਵੀਰਿਆ ਵੇ ਵੀਰਿਆ, ਸੁਣ ਮੇਰੇ ਹੀਰਿਆ।
ਸਾਡਾ ਏ ਪੰਜਾਬ ਵਿੱਚ ਖੁਸ਼ੀਆਂ ਦੇ ਰਹੇ ਜੀ, ਬਚ ਜਾਵੇ ਨਸ਼ਿਆਂ ਤੋਂ ਸੇਵਾ ਸੋਹਲ ਕਹੇ ਜੀ।
ਓ ਸਾਡਾ ਏ ਪੰਜਾਬ ਵਿੱਚ ਖੁਸ਼ੀਆਂ ਦੇ ਰਹੇ ਜੀ, ਬਚ ਜਾਵੇ ਨਸ਼ਿਆਂ ਤੋਂ ਸੇਵਾ ਸੋਹਲ ਕਹੇ ਜੀ।
ਵਿੱਚ ਖੁਸ਼ੀਆਂ ਦੇ ਰਵੇ ਭਰਪੂਰ, ਭੈਣ ਤੇਰੀ ਤੈਨੂੰ ਆਖਦੀ।
ਰਹੀਂ ਨਸ਼ਿਆਂ ਦੇ ਕੋਲੋਂ ਵੀਰਾ ਦੂਰ, ਭੈਣ ਤੇਰੀ ਤੈਨੂੰ ਆਖਦੀ। ਵੀਰਿਆ ਵੇ ਵੀਰਿਆ, ਸੁਣ ਮੇਰੇ ਹੀਰਿਆ। ਵੀਰਿਆ ਵੇ ਵੀਰਿਆ, ਸੁਣ ਮੇਰੇ ਹੀਰਿਆ।